ਹਾਂਜੀ ਹਾਂਜੀ, ਜੀਤੋ ਬੋਲਦੇ ਆ। ਕੀ ਹੋਇਆ? ਹੋਰ ਸੁਣਾ, ਕੀ ਹਾਲ ਚਾਲ ਆ? ਵਧੀਆ।
ਸੌਰੀ, ਪਹਿਲਾਂ ਮੈਂ ਆਵਾਜ਼ ਨਹੀਂ ਪਛਾਣੀ ਸੀ। ਹੋਰ ਜੀਤੋ, ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣੀ ਜਾਂਦਾ ਹੈ?
ਕੁਛ ਵੀ ਨੀ, ਤੁਸੀਂ ਸੁਣਾਓ?
ਬਸ ਕੁਛ ਨਹੀਂ, ਹਿਸਾਬ ਜਿਹਾ ਕਰਕੇ ਆਇਆ ਸੀ ਆੜ੍ਹਤੀ ਨਾਲ।
ਵਧੀਆ ਸਾਰਾ ਕੁਛ। ਅੱਛਾ ਅੱਛਾ।
ਹਾਂ, ਪੇਮੈਂਟ ਜੀ ਦਾ ਫਸਲ ਵੇਚ ਕੇ ਹਟਿਆ ਨਾ, ਸਤਾਰਾਂ ਲੱਖ ਦੀ ਹੋ ਗਈ, ਸਤਾਰਾਂ ਲੱਖ ਸੱਤਰ ਹਜ਼ਾਰ ਦੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਸੁਣਾ, ਮੈਨੂੰ ਪਛਾਣਿਆ ਨੀ ਸੀ? ਭੁੱਲ ਗਿਆ ਸੀ?
ਪਛਾਣਿਆ ਮੈਂ ਆਵਾਜ਼ ਹੀ ਨਹੀਂ ਪਛਾਣੀ, ਹੁਣ ਪਛਾਣੀ ਆ ਮੈਂ ਆਵਾਜ਼।
ਅੱਛਾ ਅੱਛਾ।
ਹੋਰ ਸੁਣਾਓ?
ਹੋਰ ਹੋਰ ਸੁਣਾ? ਵਧੀਆ। ਹੁਣ ਕਿੱਥੇ, ਘਰ ਜਾਂਦਾ ਪਿਆ?
ਹਾਂ, ਘਰੇ ਜਾਂਦਾ ਸੀਗਾ।
ਅੱਛਾ ਅੱਛਾ।
ਉਹ ਪੇਮੈਂਟ ਜੀ ਫਿਰ ਮੈਂ, ਹਾਂ, ਮੈਂ ਕਿਹਾ ਪੇਮੈਂਟ ਜੀ ਲੈ ਕੇ ਆਇਆ ਸੁਨਾਮ ਤੋਂ।
ਘਰ ਦੀ ਫੈਮਿਲੀ ਸਾਰੀ ਵਧੀਆ? ਅੱਛਾ ਅੱਛਾ।
ਹਾਂਜੀ ਹਾਂਜੀ।
ਹਾਂਜੀ, ਤੇ ਹੋਰ ਸੁਣਾ?
ਹੋਰ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਕੀ ਬਣਦਾ?
ਕੁਛ ਵੀ ਨੀ, ਉਹ ਨਾ ਹੁਣ ਆਉਣ ਲੱਗੀ ਆ, ਟਿਕਟ ਕਰਾਉਣੀ ਸੀ।
ਅੱਛਾ।
ਹਾਂਜੀ, ਤੇ ਉਹ ਮੈਂ ਆਖਿਆ ਨਾ ਟਿਕਟ ਤੇ ਥੋੜੇ ਜਿਹੇ ਪੈਸੇ ਥੋੜਦੇ ਸੀ।
ਕਿੰਨੇ ਕੁ ਪੈਸੇ?
ਕੋਈ ਤੀਹ ਕੁ ਹਜ਼ਾਰ ਰੁਪਏ।
ਤੀਹ ਹਜ਼ਾਰ ਕੀ ਲੈ, ਤੂੰ ਹੋਰ ਵੱਧ ਲੈ ਲੈ, ਪਰ ਮੋੜ ਨਹੀਂ ਮੈਨੂੰ ਤਾਂ ਹਫ਼ਤੇ ਕੁ ਤੱਕ ਮੈਨੂੰ ਲੋੜ ਹੈ ਦੁਬਾਰੇ।
ਹੈਂ?
ਹਫ਼ਤੇ ਤੱਕ ਮੋੜ ਦੋਗੇ?
ਹਾਂਜੀ ਹਾਂਜੀ, ਹਫ਼ਤੇ ਤੋਂ ਹੀ ਪਹਿਲੇ ਸੈਲਰੀ ਮੇਰੀ ਮਿਲ ਜਾਣੀ ਆ।
ਅੱਛਾ, ਤੀਹ ਹਜ਼ਾਰ ਤੁਸੀਂ ਐ ਕਰੋ, ਲੱਖ ਹੀ ਲੈ ਲਓ ਫਿਰ, ਮੈਨੂੰ ਸਿੱਧਾ ਲੱਖ ਮੋੜ ਦਿਓ, ਕਿਉਂਕਿ ਟੁੱਟੇ ਪੈਸੇ ਫਿਰ ਖਰਾਬ ਹੋ ਜਾਣਗੇ।
ਚਲੋ ਠੀਕ ਆ।
ਆ ਫਿਰ ਕੀ ਕਾਹਤੇ ਭੇਜਾਂ ਮੈਂ ਤੁਹਾਨੂੰ?
ਗੂਗਲ ਪੇ, ਫੋਨ ਪੇ ਚਲਾਉਂਦੇ ਆ?
ਹਾਂ ਹਾਂ, ਗੂਗਲ ਪੇ ਚੱਲਦਾ ਹੈ, ਪੇਟੀਐਮ ਵੀ ਚੱਲਦਾ ਹੈ, ਸਾਰਾ ਕੁਝ ਚੱਲਦਾ ਹੈ।
ਚਲੋ ਫਿਰ ਮੈਂ ਇੱਥੋਂ ਗੂਗਲ ਪੇ ਭੇਜ ਦੇਵਾਂ।
ਹਾਂ, ਮੈਨੂੰ ਭੇਜ ਦਿਓ। ਕੀ ਨਾਂ ਤੇ ਹੋਊਗਾ?
ਪਤਾ ਨੀ, ਹੁਣ ਮੈਂ ਉਹ ਗੂਗਲ ਪੇ ਲੈਂਦੀ ਆ ਨਾ ਕਿਸੇ ਦਾ, ਤੇ ਫਿਰ ਮੈਂ ਤੈਨੂੰ ਭੇਜਦੀ ਆ। ਹੋਰ ਸੁਣਾ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਫੋਨ ਕਰਦੇ ਰਿਹਾ ਕਰੋ, ਪਤਾ ਕੀ ਹੈ, ਰਿਸ਼ਤੇ ਅਹ, ਗੱਲਬਾਤ ਕਰਨਾ ਹੀ ਰਿਸ਼ਤੇ ਬਣਦੇ ਹੁੰਦੇ ਨੇ।
ਹਾਂਜੀ ਹਾਂਜੀ, ਇਹ ਤਾਂ ਸਹੀ।
ਹਾਂ ਹਾਂ। ਤੇ ਤੜਕੇ ਦਾ ਹੋਰ ਕੋਈ ਮਿਲਿਆ ਨਹੀਂ ਰਿਸ਼ਤੇਦਾਰ?
ਅੱਛਾ, ਹੋਰ ਸੁਣਾਓ? ਹੈਂ?
ਤੜਕੇ ਦਾ ਕੋਈ ਹੋਰ ਰਿਸ਼ਤੇਦਾਰ ਮਿਲਿਆ ਨਹੀਂ?
ਨਹੀਂ, ਹੋਰ ਕੋਈ ਵੀ ਨਹੀਂ ਮਿਲਿਆ।
ਕਿੰਨੇ ਕੁ ਪੈਸੇ ਬਣ ਗਏ ਤੂੰ ਪਹਿਲਾਂ?
ਕੋਈ ਨੀ ਮਿਲਿਆ, ਤਾਂ ਤੈਨੂੰ ਕਿਹਾ।
ਸ਼ਰਮ ਨੂੰ ਉਹ ਹੱਥ ਮਾਰਿਆ ਕਰੋ ਥੋੜਾ ਬਹੁਤਾ। ਪਹਿਲਾਂ ਤਾਂ ਬੰਦੇ ਕਰਦੇ ਸੀ ਫਰਾਡ, ਹੁਣ ਤੁਸੀਂ ਵੀ ਲੱਗੇ।
ਕੀ? ਹੋਰ ਅਸੀਂ ਵੀ ਲੱਗਿਆ, ਕੀ ਹੋਇਆ, ਹੁਣ ਖਾਣ ਨੂੰ ਰੁਪਈਆ ਨੀ ਕੋਈ।
ਫਿਰ ਆ ਕੀ ਗੱਲ, ਤੁਸੀਂ ਸ਼ਰੇਆਮ ਹੀ ਕਿਸੇ ਨੂੰ ਅਹ, ਕਿਸੇ ਤੋਂ ਪੈਸੇ। ਕਿੱਥੋਂ ਬੋਲਦੇ ਤੁਸੀਂ?
ਕਿਸੇ ਤੋਂ ਲਈ ਹੈਂ?
ਹੈ, ਕਿੱਥੋਂ ਬੋਲਦੇ ਹੋ?
ਅਸੀਂ ਕੈਨੇਡਾ ਚ।
ਕੈਨੇਡਾ 'ਚੋਂ ਬੋਲਦੇ ਹੋ ਤੁਸੀਂ, ਕਿਤੋਂ ਹੋਰ ਨੰਬਰ ਲੈ ਕੇ ਦੂਜਾ ਤੁਸੀਂ ਬਣਾਉਂਦੇ ਹੋ। ਮੈਨੂੰ ਪਤਾ ਕਿੱਥੋਂ ਬੋਲਦੇ ਹੋ ਤੁਸੀਂ, ਬਦਨਾਮ ਕਰੀ ਜਾਂਦੇ ਹੋ ਉਸ ਪਾਕ ਪਵਿੱਤਰ ਧਰਤੀ ਨੂੰ।
ਕਿਹਨੂੰ ਬਦਨਾਮ ਕਰੀ ਜਾਂਦੇ ਆ, ਕੀ ਹੋਇਆ?
ਸਾਰਾ ਪਤਾ ਮੈਨੂੰ, ਤੁਸੀਂ ਸ਼ਰਮ ਕਰਿਆ ਕਰੋ। ਦੇਖੋ ਤੁਸੀਂ, ਦੁਨੀਆ ਬਹੁਤ ਫਾਰਵਰਡ ਹੋ ਗਈ, ਉਹ ਗਏ ਹੁਣ ਜ਼ਮਾਨੇ। ਅਗਲੇ ਨੂੰ ਪਤਾ ਨਹੀਂ ਹੋਊਗਾ ਕੌਣ ਮੇਰਾ ਰਿਸ਼ਤੇਦਾਰ ਰਿਸ਼ਤੇਦਾਰ ਬੋਲਦਾ।
ਕਿਉਂ, ਹੁਣ ਕੀ ਕਰੀਏ, ਹੁਣ ਖਾਣ ਨੂੰ ਰੁਪਈਆ ਵੀ ਕੋਈ ਨੀ।
ਕਿਉਂ ਮਿਹਨਤ ਕਰੋ, ਹੱਥ ਪੈਰ ਨਹੀਂ ਲਾਏ ਉਹਨੇ?
ਹੱਥ ਪੈਰ ਲੱਗੇ ਆ, ਕੀ ਕਰੀਏ, ਸਾਡੀ ਕਿਹੜੀ ਮਿਹਨਤ ਕਰੀਏ।
ਚਲੋ ਦਿਮਾਗ ਨਾ ਖਰਾਬ ਕਰੋ, ਪਲੀਜ਼ ਛੱਡ ਦਿਓ ਇਹ ਜਿਹੇ ਕੰਮ, ਠੀਕ ਹੈ?
ਨਹੀਂ ਛੱਡਨੇ ਨਹੀਂ, ਖਾਣਾ ਤਾਂ ਆ, ਕੀ ਕਰੀਏ ਹੁਣ।
ਖਾਣਾ ਹੱਥਾਂ ਨਾਲ ਖਾਓ, ਹੱਥ ਕਮਾ ਕੌਣ ਉੱਥੇ ਨੇ ਕੱਟ ਗਏ।
ਪਾਕਿਸਤਾਨ ਤੋਂ ਆਉਣ ਵਾਲੀਆਂ ਫਰਾਡ ਕਾਲਾਂ ਬਾਰੇ ਸ਼ਾਇਦ ਤੁਸੀਂ ਵੀ ਸੁਣਿਆ ਹੋਵੇਗਾ ਤੇ ਹੋ ਸਕਦਾ ਹੈ ਤੁਹਾਨੂੰ ਵੀ ਕਦੇ ਨਾ ਕਦੇ ਇਸ ਤਰ੍ਹਾਂ ਦੀ ਕੋਈ ਕਾਲ ਆਈ ਹੋਵੇ, ਜਿਸ ਦੇ ਵਿੱਚ ਪਹਿਲਾਂ ਕੁਝ ਸ਼ਖਸ, ਕੁਝ ਮਰਦ ਇਸ ਤਰ੍ਹਾਂ ਦੀਆਂ ਕਾਲਾਂ ਕਰਦੇ ਸਨ। ਪਰ ਦੋਸਤੋ, ਹੁਣ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਕੁਝ ਕੁੜੀਆਂ ਵੀ ਅਜਿਹੇ ਘਿਨਾਉਣੇ ਕੰਮ ਕਰਨ ਲੱਗੀਆਂ ਹਨ, ਜਿਸ ਦੇ ਨਾਲ ਪੂਰੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਇੱਕ ਗੱਲ ਕੀਤੀ ਜਾ ਸਕਦੀ ਹੈ। ਦੋਸਤੋ, ਅਜਿਹੀਆਂ ਕਾਲਾਂ ਸਾਹਮਣੇ ਆਈਆਂ ਹਨ ਜਿੱਥੇ ਕਿ ਪੰਜਾਬੀ ਲਿਰਿਸਿਸਟ, ਜਿਨ੍ਹਾਂ ਦੇ ਕਿ ਗਾਣੇ ਕਾਫੀ ਜ਼ਿਆਦਾ ਲੋਕਾਂ ਵੱਲੋਂ ਪਸੰਦ ਵੀ ਕੀਤੇ ਜਾਂਦੇ ਹਨ, ਗੀਤਕਾਰੀ ਦੀ ਦੁਨੀਆ ਦੇ ਵਿੱਚ ਆਪਣਾ ਵੱਡਾ ਨਾਮ ਬਣਾਉਣ ਵਾਲੇ ਮੱਟ ਸ਼ੇਰੋਂ ਵਾਲੇ ਨੂੰ ਵੀ ਇੱਕ ਕਾਲ ਆਈ, ਜਿਸ ਦੇ ਵਿੱਚ ਇੱਕ ਕੁੜੀ ਵੱਲੋਂ ਕਿਸ ਤਰ੍ਹਾਂ ਉਹਨਾਂ ਦਾ ਰਿਸ਼ਤੇਦਾਰ ਬਣ ਕੇ ਉਹਨਾਂ ਦੇ ਨਾਲ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਕਾਲ ਰਿਕਾਰਡਿੰਗ ਵੱਲ। ਦੋਸਤੋ, ਤੁਹਾਡੇ ਇਸ ਮਸਲੇ ਤੇ ਕੀ ਕਹਿਣਾ ਹੈ? ਇਸ ਤਰ੍ਹਾਂ ਦੀਆਂ ਕਾਲਾਂ ਕੀ ਤੁਹਾਨੂੰ ਵੀ ਆਈਆਂ ਨੇ? ਜ਼ਰੂਰ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਸ ਤਰ੍ਹਾਂ ਦੀ ਠੱਗੀ ਤੋਂ ਹਰ ਕੋਈ ਬਚ ਸਕੇ। ਸੋ ਦੇਖੋ ਇਹ ਪੂਰੀ ਵੀਡੀਓ।
ਹਾਂਜੀ ਹਾਂਜੀ, ਜੀਤੋ ਬੋਲਦੇ ਆ, ਕੀ ਹੋਇਆ? ਹੋਰ ਸੁਣਾ, ਕੀ ਹਾਲ ਚਾਲ ਆ? ਵਧੀਆ।
ਸੌਰੀ, ਪਹਿਲਾਂ ਮੈਂ ਆਵਾਜ਼ ਨਹੀਂ ਪਛਾਣੀ ਸੀ। ਹੋਰ ਜੀਤੋ ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣੀ ਜਾਂਦਾ?
ਕੁਛ ਵੀ ਨੀ, ਤੁਸੀਂ ਸੁਣਾਓ?
ਬਸ ਕੁਛ ਨਹੀਂ, ਹਿਸਾਬ ਜਿਹਾ ਕਰਕੇ ਆਇਆ ਸੀ ਆੜ੍ਹਤੀ ਨਾਲ।
ਵਧੀਆ ਸਾਰਾ ਕੁਛ। ਅੱਛਾ ਅੱਛਾ।
ਹਾਂ, ਪੇਮੈਂਟ ਜੀ ਦਾ ਫਸਲ ਵੇਚ ਕੇ ਹਟਿਆ ਨਾ, ਸਤਾਰਾਂ ਲੱਖ ਦੀ ਹੋ ਗਈ, ਸਤਾਰਾਂ ਲੱਖ ਸੱਤਰ ਹਜ਼ਾਰ ਦੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਸੁਣਾ, ਮੈਨੂੰ ਪਛਾਣਿਆ ਨੀ ਸੀ, ਭੁੱਲ ਗਿਆ ਸੀ?
ਪਛਾਣਿਆ ਜੋ ਮੈਂ, ਆਵਾਜ਼ ਹੀ ਨਹੀਂ ਪਛਾਣੀ, ਹੁਣ ਪਛਾਣੀ ਆ ਮੈਂ ਆਵਾਜ਼।
ਅੱਛਾ ਅੱਛਾ।
ਹੋਰ ਸੁਣਾਓ?
ਹੋਰ ਹੋਰ ਸੁਣਾ, ਵਧੀਆ। ਹੁਣ ਕਿੱਥੇ, ਘਰ ਜਾਂਦਾ ਪਿਆ?
ਹਾਂ, ਘਰੇ ਜਾਂਦਾ ਸੀਗਾ।
ਅੱਛਾ ਅੱਛਾ।
ਉਹ ਪੇਮੈਂਟ ਜੀ ਫਿਰ ਮੈਂ, ਹਾਂ, ਮੈਂ ਕਿਹਾ ਪੇਮੈਂਟ ਜੀ ਲੈ ਕੇ ਆਇਆ ਸੁਨਾਮ ਤੋਂ।
ਘਰ ਦੀ ਫੈਮਿਲੀ ਸਾਰੇ ਵਧੀਆ? ਅੱਛਾ ਅੱਛਾ।
ਹਾਂਜੀ ਹਾਂਜੀ।
ਹਾਂਜੀ, ਤੇ ਹੋਰ ਸੁਣਾ?
ਹੋਰ ਵਧੀਆ, ਤੁਸੀਂ ਦੱਸੋ
ਵਧੀਆ ਵਧੀਆ।
ਕੀ ਬਣਦਾ?
ਕੁਛ ਵੀ ਨੀ, ਉਹ ਨਾ ਹੁਣ ਆਉਣ ਲੱਗੇ ਆ, ਟਿਕਟ ਕਰਾਉਣੀ ਸੀ।
ਅੱਛਾ,
ਹਾਂਜੀ, ਤੇ ਉਹ ਮੈਂ ਆਖਿਆ ਨਾ ਟਿਕਟ ਤੇ ਥੋੜੇ ਜਿਹੇ ਪੈਸੇ ਥੋੜਦੇ ਸੀ।
ਕਿੰਨੇ ਕੁ ਪੈਸੇ?
ਕੋਈ ਤੀਹ ਕੁ ਹਜ਼ਾਰ ਰੁਪਏ।
ਤੀਹ ਹਜ਼ਾਰ ਕੀ ਲੈ, ਤੂੰ ਹੋਰ ਵੱਧ ਲੈ ਲੈ, ਪਰ ਮੋੜ ਨਹੀਂ ਮੈਨੂੰ ਤਾਂ ਹਫ਼ਤੇ ਤੱਕ ਮੈਨੂੰ ਲੋੜ ਹੈ ਦੁਬਾਰੇ।
ਹੈਂ?
ਹਫ਼ਤੇ ਤੱਕ ਮੋੜ ਦੋਗੇ?
ਹਾਂਜੀ ਹਾਂਜੀ, ਹਫ਼ਤੇ ਤੋਂ ਹੀ ਪਹਿਲੇ ਸੈਲਰੀ ਮੇਰੀ ਮਿਲ ਜਾਣੀ ਆ।
ਅੱਛਾ, ਤੀਹ ਹਜ਼ਾਰ ਤੁਸੀਂ ਐ ਕਰੋ, ਲੱਖ ਹੀ ਲੈ ਲਓ ਫਿਰ, ਮੈਨੂੰ ਸਿੱਧਾ ਲੱਖ ਮੋੜ ਦਿਓ, ਕਿਉਂਕਿ ਟੁੱਟੇ ਪੈਸੇ ਫਿਰ ਖਰਾਬ ਹੋ ਜਾਣਗੇ।
ਚਲੋ ਠੀਕ ਆ।
ਆ ਫਿਰ ਕੀ ਕਾਹਤੇ ਭੇਜਾਂ ਮੈਂ ਤੁਹਾਨੂੰ?
ਗੂਗਲ ਪੇ, ਫੋਨ ਪੇ ਚਲਾਉਂਦੇ ਆ?
ਹਾਂ ਹਾਂ, ਗੂਗਲ ਪੇ ਚੱਲਦਾ ਹੈ, ਪੇਟੀਐਮ ਵੀ ਚੱਲਦਾ ਹੈ, ਸਾਰਾ ਕੁਝ ਚੱਲਦਾ।
ਚਲੋ ਫਿਰ ਮੈਂ ਇੱਥੋਂ ਗੂਗਲ ਪੇ ਭੇਜ ਦੇਵਾਂ।
ਹਾਂ, ਮੈਨੂੰ ਭੇਜ ਦਿਓ। ਕੀ ਨਾਂ ਤੇ ਹੋਊਗਾ?
ਪਤਾ ਨੀ ਹੁਣ ਮੈਂ ਉਹ ਗੂਗਲ ਪੇ ਲੈਂਦੀ ਆ ਨਾ ਕਿਸੇ ਦਾ, ਤੇ ਫਿਰ ਮੈਂ ਤੈਨੂੰ ਭੇਜਦੀ ਆ। ਹੋਰ ਸੁਣਾ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਫੋਨ ਕਰਦੇ ਰਿਹਾ ਕਰੋ, ਪਤਾ ਕੀ ਹੈ, ਰਿਸ਼ਤੇ ਅਹ, ਗੱਲਬਾਤ ਕਰਨਾ ਹੀ ਰਿਸ਼ਤੇ ਬਣਦੇ ਹੁੰਦੇ ਨੇ।
ਹਾਂਜੀ ਹਾਂਜੀ, ਇਹ ਤਾਂ ਸਹੀ।
ਹਾਂ ਹਾਂ, ਤੇ ਤੜਕੇ ਦਾ ਹੋਰ ਕੋਈ ਮਿਲਿਆ ਨਹੀਂ ਰਿਸ਼ਤੇਦਾਰ?
ਅੱਛਾ, ਹੋਰ ਸੁਣਾਓ? ਹੈਂ?
ਤੜਕੇ ਦਾ ਕੋਈ ਹੋਰ ਰਿਸ਼ਤੇਦਾਰ ਮਿਲਿਆ ਨਹੀਂ?
ਨਹੀਂ, ਹੋਰ ਕੋਈ ਵੀ ਨਹੀਂ ਮਿਲਿਆ।
ਕਿੰਨੇ ਕੁ ਪੈਸੇ ਬਣ ਗਏ ਤੂੰ ਪਹਿਲਾਂ?
ਕੋਈ ਨਹੀਂ ਮਿਲਿਆ, ਤਾਂ ਤਾਂ ਤੈਨੂੰ ਕਿਹਾ।
ਸ਼ਰਮ ਨੂੰ ਉਹ ਹੱਥ ਮਾਰਿਆ ਕਰੋ ਥੋੜਾ ਬਹੁਤਾ। ਪਹਿਲਾਂ ਤਾਂ ਬੰਦੇ ਕਰਦੇ ਹੀ ਫਰਾਡ, ਹੁਣ ਤੁਸੀਂ ਵੀ ਲੱਗੇ।
ਕੀ? ਹੋਰ ਅਸੀਂ ਵੀ ਲੱਗਿਆ, ਕੀ ਹੋਇਆ ਹੁਣ ਖਾਣ ਨੂੰ ਰੁਪਈਆ ਵੀ ਕੋਈ ਨੀ।
ਫਿਰ ਆ ਕੀ ਗੱਲ, ਤੁਸੀਂ ਸ਼ਰੇਆਮ ਹੀ ਕਿਸੇ ਨੂੰ ਅਹ, ਕਿਸੇ ਤੋਂ ਪੈਸੇ। ਕਿੱਥੋਂ ਬੋਲਦੇ ਤੁਸੀਂ?
ਕਿਸੇ ਤੋਂ ਲਈਏ ਫਿਰ।
ਹੈ, ਕਿੱਥੋਂ ਬੋਲਦੇ ਹੋ?
ਹੈਂ? ਅਸੀਂ ਕੈਨੇਡਾ ਚ।
ਕੈਨੇਡਾ ਚੋਂ ਬੋਲਦੇ ਹੋ ਤੁਸੀਂ, ਕਿਤੋਂ ਹੋਰ ਨੰਬਰ ਲੈ ਕੇ ਦੂਜਾ ਤੁਸੀਂ ਬਣਾਉਂਦੇ ਹੋ। ਮੈਨੂੰ ਪਤਾ ਕਿੱਥੋਂ ਬੋਲਦੇ ਹੋ ਤੁਸੀਂ, ਬਦਨਾਮ ਕਰੀ ਜਾਂਦੇ ਹੋ ਉਸ ਪਾਕ ਪਵਿੱਤਰ ਧਰਤੀ ਨੂੰ।
ਕਿਹਨੂੰ ਬਦਨਾਮ ਕਰੀ ਜਾਂਦੇ ਆ, ਕੀ ਹੋਇਆ?
ਸਾਰਾ ਪਤਾ ਮੈਨੂੰ, ਤੁਸੀਂ ਸ਼ਰਮ ਕਰਿਆ ਕਰੋ। ਦੇਖੋ ਤੁਸੀਂ, ਦੁਨੀਆ ਬਹੁਤ ਫਾਰਵਰਡ ਹੋ ਗਈ, ਉਹ ਗਏ ਹੁਣ ਜ਼ਮਾਨੇ। ਅਗਲੇ ਨੂੰ ਪਤਾ ਨਹੀਂ ਹੋਊਗਾ ਵੀ ਕੌਣ ਮੇਰਾ ਰਿਸ਼ਤੇਦਾਰ ਰਿਸ਼ਤੇਦਾਰ ਬੋਲਦਾ।
ਕਿਉਂ, ਹੁਣ ਕੀ ਕਰੀਏ, ਹੁਣ ਖਾਣ ਨੂੰ ਰੁਪਈਆ ਵੀ ਕੋਈ ਨੀ।
ਕਿਉਂ ਮਿਹਨਤ ਕਰੋ, ਹੱਥ ਪੈਰ ਨਹੀਂ ਲਾਏ ਉਹਨੇ?
ਹੱਥ ਪੈਰ ਲੱਗੇ ਆ, ਕੀ ਕਰੀਏ, ਸਾਡੀ ਕਿਹੜੀ ਮਿਹਨਤ ਕਰੀਏ।
ਚਲੋ ਦਿਮਾਗ ਨਾ ਖਰਾਬ ਕਰੋ, ਪਲੀਜ਼ ਛੱਡ ਦਿਓ ਇਹ ਜਿਹੇ ਕੰਮ, ਠੀਕ ਹੈ?
ਨਹੀਂ ਛੱਡਨੇ ਨਹੀਂ, ਖਾਣਾ ਤਾਂ ਆ, ਕੀ ਕਰੀਏ ਹੁਣ।
ਖਾਣਾ ਹੱਥਾਂ ਨਾਲ ਖਾਓ, ਹੱਥ ਕਮਾ ਕੌਣ ਉੱਥੇ ਨੇ ਕੱਟ ਗਏ।